ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਦਸ਼ਮੇਸ਼ ਪਿਤਾ ਜੀ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਕਰੀਏ। ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਅਸੀਂ ਤੁਹਾਡੇ ਨਾਲ ਇੱਕ ਕਥਾ ਸਾਂਝੀ ਕਰਨ ਜਾ ਰਹੇ ਹਾਂ। ਸਾਧ ਸੰਗਤ ਜੀ, ਅੱਜ ਅਸੀਂ ਤੁਹਾਨੂੰ ਦੱਸਾਂਗੇ, ਸਾਧ ਸੰਗਤ ਜੀ, ਜਿਹੜੀ ਸੰਗਤ ਕਹਿੰਦੀ ਹੈ ਅਸੀਂ ਬਹੁਤ ਅਰਦਾਸਾਂ ਬੇਨਤੀਆਂ ਕੀਤੀਆਂ, ਅਸੀਂ ਬਹੁਤ ਪਾਠ ਕੀਤੇ, ਤਾਂ ਸਾਧ ਸੰਗਤ ਜੀ ਸਾਡਾ ਤਾਂ ਵੀ ਕੰਮ ਸਿਰੇ ਨਹੀਂ ਲੱਗਿਆ। ਤਾਂ ਸਾਧ ਸੰਗਤ ਜੀ, ਸੰਤ ਮਹਾਂਪੁਰਸ਼ ਪੂਰਨ ਬ੍ਰਹਮ ਗਿਆਨੀ ਸੰਤ ਬਾਬਾ ਅਜੀਤ ਸਿੰਘ ਜੀ ਕਹਿੰਦੇ ਹਨ, ਭਾਈ ਜਦੋਂ ਤੁਹਾਡੀ ਅਰਦਾਸ ਪੂਰੀ ਨਾ ਹੋਵੇ, ਪਾਠ ਕੀਤਾ ਤੁਹਾਡਾ ਪ੍ਰਵਾਨ ਨਾ ਹੋਵੇ, ਤਾਂ ਸਾਧ ਸੰਗਤ ਜੀ ਤੁਸੀਂ ਆਹ ਤਿੰਨ ਗੱਲਾਂ ਨੂੰ ਪੱਲੇ ਬੰਨ੍ਹ ਲਿਓ। ਇਸ ਤਰੀਕੇ ਨਾਲ ਅਰਦਾਸ ਕਰੋ, ਸਾਰੇ ਕਾਰਜ ਸਿੱਧ ਹੋ ਜਾਣਗੇ। ਸਾਧ ਸੰਗਤ ਜੀ, ਅੱਜ ਅਸੀਂ ਤੁਹਾਨੂੰ ਅਰਦਾਸ ਵਿੱਚ ਤਿੰਨ ਤੋਂ ਚਾਰ ਗੱਲਾਂ ਦੱਸਾਂਗੇ ਜੋ ਮਹਾਂਪੁਰਸ਼ ਜੀ ਕਹਿੰਦੇ ਹਨ, ਭਾਈ ਇਸ ਨੂੰ ਸਵੀਕਾਰ ਕੇ ਤੁਸੀਂ ਅਰਦਾਸ ਕਰੋ, ਵਾਹਿਗੁਰੂ ਜੀ ਅੱਗੇ ਝੋਲੀ ਅੱਡ ਕੇ ਅਰਦਾਸ ਕਰੋ, ਤਾਂ ਤੁਹਾਡੀ ਸਿੱਧੀ ਸੱਚਖੰਡ ਤੱਕ ਪ੍ਰਵਾਨ ਹੋਵੇਗੀ। ਸਾਧ ਸੰਗਤ ਜੀ, ਅੱਜ ਅਸੀਂ ਤੁਹਾਨੂੰ ਮਹਾਂਪੁਰਸ਼ਾਂ ਦੀ ਦੱਸੀ ਹੋਈ ਇਸ ਜੁਗਤੀ ਬਾਰੇ ਦੱਸਾਂਗੇ। ਸਾਧ ਸੰਗਤ ਜੀ, ਸੰਤ ਬਾਬਾ ਅਜੀਤ ਸਿੰਘ ਜੀ ਦੀਆਂ ਰੋਜ਼ ਨਵੀਆਂ-ਨਵੀਆਂ videos ਨੂੰ ਵੇਖਣ ਦੇ ਲਈ Channel ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰ ਲੈਣਾ ਜੀ, ਤਾਂ ਜੋ ਆਪ ਜੀ ਨੂੰ ਰੋਜ਼ ਨਵੀਆਂ videos ਦੀ ਨੋਟੀਫਿਕੇਸ਼ਨ ਮਿਲ ਸਕੇ। ਸਾਧ ਸੰਗਤ ਜੀ, ਅਤੇ ਕਮੈਂਟ ਬਾਕਸ ਵਿੱਚ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਲਿਖ ਕੇ ਹਾਜ਼ਰੀ ਲਗਵਾਉਣਾ ਜੀ। ਸਾਧ ਸੰਗਤ ਜੀ, ਤਾਂ ਜੋ ਬਾਬਾ ਜੀ ਦਾ ਮਿਹਰ ਭਰਿਆ ਹੱਥ ਆਪ ਜੀ ਤੇ ਤੇ ਆਪ ਜੀ ਦੇ ਪਰਿਵਾਰ ਤੇ ਬਣਿਆ ਰਵੇ। ਸਾਧ ਸੰਗਤ ਜੀ, ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਸਾਧ ਸੰਗਤ ਜੀ, ਆਪਣੇ ਭੈਣ ਭਰਾਵਾਂ ਨੂੰ, ਦੋਸਤਾਂ ਮਿੱਤਰਾਂ ਨੂੰ, ਰਿਸ਼ਤੇਦਾਰਾਂ ਨੂੰ, ਸਾਧ ਸੰਗਤ ਜੀ, ਤਾਂ ਜੋ ਕਿਸੇ ਦਾ ਭਲਾ ਹੋ ਸਕੇ। ਸਾਧ ਸੰਗਤ ਜੀ, ਜਦੋਂ ਅਸੀਂ ਕਿਸੇ ਦਾ ਭਲਾ ਕਰਦੇ ਹਾਂ ਤਾਂ ਵਾਹਿਗੁਰੂ ਜੀ ਸਾਡਾ ਭਲਾ ਆਪ ਕਰਦੇ ਹਨ। ਸਾਧ ਸੰਗਤ ਜੀ, ਇਨ ਕਿਰਪ ਵਾਹਿਗੁਰੂ ਜੀ ਦੀ ਕਿਰਪਾ ਨਾਲ ਸਾਧ ਸੰਗਤ ਜੀ, ਤੁਸੀਂ ਹਰ ਇੱਕ ਇਨਸਾਨ ਨੂੰ ਜਿੰਨਾ ਹੋ ਸਕਦਾ ਹੈ ਬਾਣੀ ਦੇ ਨਾਲ ਜੋੜਿਆ ਕਰੋ। ਸਾਧ ਸੰਗਤ ਜੀ, ਜਦੋਂ ਤੁਸੀਂ ਬਾਣੀ ਦੇ ਨਾਲ ਜੋੜਦੇ ਹੋ ਨਾ, ਤੁਸੀਂ ਬਹੁਤ ਪੁੰਨ ਵਾਲਾ ਕੰਮ ਕਰਦੇ ਹੋ। ਸਾਧ ਸੰਗਤ ਜੀ, ਜਦੋਂ ਤੁਸੀਂ ਆਪ ਬਾਣੀ ਦੇ ਨਾਲ ਜੁੜਦੇ ਹੋ, ਦੂਸਰੇ ਨੂੰ ਬਾਣੀ ਦੇ ਨਾਲ ਜੋੜਦੇ ਹੋ, ਤਾਂ ਵਾਹਿਗੁਰੂ ਜੀ ਦੀ ਆਪਣੇ ਆਪ ਹੀ ਨਿਗਾਹ ਸੁਵੱਲੀ ਹੋ ਜਾਂਦੀ ਹੈ। ਸਾਧ ਸੰਗਤ ਜੀ, ਤੁਹਾਡੇ ਜੋ ਵੀ ਵਿਗੜੇ ਹੋਏ ਕੰਮ ਨੇ ਉਹ ਸਾਰੇ ਸਿੱਧ ਹੋ ਜਾਂਦੇ ਹਨ।
ਸਾਧ ਸੰਗਤ ਜੀ, ਆਓ ਹੁਣ ਆਪਾਂ ਕਥਾ ਦੀ ਸਾਂਝ ਪਾਉਂਦੇ ਹਾਂ। ਸਾਧ ਸੰਗਤ ਜੀ, ਮਹਾਂਪੁਰਸ਼ ਜੀ ਦੱਸਦੇ ਹਨ ਭਾਈ, ਕਹਿੰਦੇ ਜਦੋਂ ਅਰਦਾਸ ਕਰਦੇ ਸਮੇਂ ਤੁਹਾਡਾ ਵਿਸ਼ਵਾਸ ਇੰਨਾ ਕੁ ਦ੍ਰਿੜ ਹੋਵੇ। ਸਾਧ ਸੰਗਤ ਜੀ, ਜਦੋਂ ਤੁਸੀਂ ਅਰਦਾਸ ਕਰਦੇ ਹੋ, ਕਿਸੇ ਕੋਈ ਵੀ ਮੁਸ਼ਕਲ ਬਣ ਗਈ ਹੋਵੇ, ਸਾਧ ਸੰਗਤ ਜੀ, ਕੋਈ ਵੀ ਚਿੰਤਾ ਬਣ ਗਈ ਹੋਵੇ, ਜਦੋਂ ਤੁਸੀਂ ਵਾਹਿਗੁਰੂ ਜੀ ਅੱਗੇ ਪੱਲਾ ਅੱਡ ਕੇ ਅਰਦਾਸ ਕਰਦੇ ਹੋ, ਸਾਧ ਸੰਗਤ ਜੀ, ਜਦੋਂ ਤੇਰੇ ਹੱਥ ਵਿੱਚ ਸੁਖਮਨੀ ਸਾਹਿਬ ਦਾ, ਜਪਜੀ ਸਾਹਿਬ ਦਾ ਗੁਟਕਾ ਸਾਹਿਬ ਆ ਜਾਂਦਾ ਹੈ, ਤਾਂ ਸਾਧ ਸੰਗਤ ਜੀ ਨਾਲ ਤੂੰ ਅਰਦਾਸ ਕਰਨੀ ਹੈ। ਤੁਹਾਡਾ ਦ੍ਰਿੜ ਵਿਸ਼ਵਾਸ ਹੋਣਾ ਚਾਹੀਦਾ ਵਾਹਿਗੁਰੂ ਜੀ ਅੱਗੇ। ਤੁਹਾਡੀਆਂ ਚਿੰਤਾ ਨੂੰ ਖਤਮ ਕਰਨ ਲਈ ਮੇਰੇ ਕਲਗੀ ਵਾਲੇ ਪਾਤਸ਼ਾਹ ਜੀ ਧੰਨ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਮਹਾਰਾਜ ਆਪ ਜੀ ਨੂੰ ਸ਼ਹੀਦਾਂ ਸਿੰਘਾਂ ਦੇ ਪਹਿਰੇ ਲਗਾ ਦੇਣਗੇ। ਸਾਧ ਸੰਗਤ ਜੀ, ਜਦੋਂ ਵੀ ਤੁਸੀਂ ਅਰਦਾਸ ਕਰਦੇ ਹੋ, ਸ਼ਹੀਦਾਂ ਸਿੰਘਾਂ ਦੇ ਤੁਹਾਡੇ ਇਰਦ ਗਿਰਦ, ਤੁਹਾਡੇ ਆਲੇ ਦੁਆਲੇ ਤੁਹਾਡੇ ਸ਼ਹੀਦਾਂ ਸਿੰਘਾਂ ਦੇ ਪਹਿਰੇ ਲੱਗ ਜਾਂਦੇ ਹਨ। ਸਾਧ ਸੰਗਤ ਜੀ, ਆਪਣੀਆਂ ਫੌਜਾਂ ਭੇਜ ਦਿੰਦੇ ਹਨ। ਸਾਧ ਸੰਗਤ ਜੀ, ਉਹ ਗੁਪਤ ਫੌਜਾਂ ਦੇ ਪਹਿਰੇ ਲਗਾ ਦਿੰਦੇ ਹਨ। ਸਾਧ ਸੰਗਤ ਜੀ, ਸੁਖਮਨੀ ਸਾਹਿਬ ਦਾ, ਜਪਜੀ ਸਾਹਿਬ ਦਾ ਜਦੋਂ ਗੁਟਕਾ ਸਾਹਿਬ ਤੇਰੇ ਹੱਥ ਵਿੱਚ ਆ ਜਾਵੇ ਤਾਂ ਅਰਦਾਸ ਕਰਨੀ ਹੈ, ਮਹਾਰਾਜ ਕਿਰਪਾ ਕਰੋ। ਜਿਸ ਦੀ ਵੀ ਤੁਸੀਂ ਅਰਦਾਸ ਕਰਦੇ ਹੋ, ਖੁਸ਼ੀ ਦੀ ਅਰਦਾਸ ਕਰਦੇ ਹੋ, ਕਿਸੇ ਵੀ ਕੰਮ ਦੀ ਅਰਦਾਸ ਕਰਦੇ ਹੋ, ਸਾਧ ਸੰਗਤ ਜੀ, ਸਭ ਤੋਂ ਪਹਿਲੀ ਗੱਲ ਤੁਹਾਡੇ ਗਲ ਦੇ ਵਿੱਚ ਜ਼ਰੂਰ ਸਰੋਪਾ ਸਾਹਿਬ ਪਾਇਆ ਹੋਣਾ ਚਾਹੀਦਾ ਹੈ। ਸਾਧ ਸੰਗਤ ਜੀ, ਤੇ ਤੁਹਾਡੇ ਹੱਥ ਖਾਲੀ ਨਹੀਂ ਹੋਣੇ ਚਾਹੀਦੇ। ਸਾਧ ਸੰਗਤ ਜੀ, ਜਿਹੜਾ ਗੁੱਸੇ ਨਾਲ ਵੀ ਆਇਆ ਹੈ, ਵਾਹਿਗੁਰੂ ਜੀ ਉਸ ਦਾ ਵੀ ਭਲਾ ਕਰਦੇ ਹਨ। ਸਾਧ ਸੰਗਤ ਜੀ, ਗੁਰੂ ਦੇ ਚਰਨਾਂ ਵਿੱਚ ਅਰਦਾਸ ਕਰਕੇ ਤੇ ਦੇਖੋ, ਵਾਹਿਗੁਰੂ ਜੀ ਤੁਹਾਡੇ ਸਾਰੇ ਕਾਰਜ ਸਵਾਰ ਦੇਣਗੇ। ਸਾਧ ਸੰਗਤ ਜੀ, ਇਸੇ ਤਰ੍ਹਾਂ ਹੀ ਭਾਈ ਸੰਤ ਮਹਾਂਪੁਰਸ਼ ਪੂਰਨ ਬ੍ਰਹਮ ਗਿਆਨੀ ਸੰਤ ਬਾਬਾ ਅਜੀਤ ਸਿੰਘ ਜੀ ਮਹਾਰਾਜ, ਤੁਸੀਂ ਸਾਰੇ ਸਾਧ ਸੰਗਤ ਜੀ ਜਾਣਦੇ ਹੀ ਹੋ ਕਿ ਮਹਾਰਾਜ ਜੀ ਨੇ ਕਿੰਨੀ ਹੀ ਦੁਨੀਆ ਦਾ ਭਲਾ ਕੀਤਾ ਹੈ, ਕਿੰਨਾ ਹੀ ਸੁਧਾਰ ਕੀਤਾ ਹੈ। ਸਾਧ ਸੰਗਤ ਜੀ, ਮਹਾਂਪੁਰਸ਼ ਜੀ ਕਹਿੰਦੇ ਨੇ ਭਾਈ, ਜਿਹੜਾ ਵਾਹਿਗੁਰੂ ਜੀ ਅੱਗੇ ਪੱਲਾ ਅੱਡ ਕੇ ਅਰਦਾਸ ਕਰਦਾ ਹੈ, ਵਾਹਿਗੁਰੂ ਜੀ ਉਹਦੀ ਝੋਲੀ ਵਿੱਚ ਜ਼ਰੂਰ ਖੁਸ਼ੀਆਂ ਪਾਉਂਦੇ ਹਨ। ਸਾਧ ਸੰਗਤ ਜੀ, ਅਸੀਂ ਜਾਣਦੇ ਹਾਂ ਕਿ ਜੋ ਬ੍ਰਹਮ ਗਿਆਨੀ ਹੁੰਦੇ ਨੇ ਸਾਧ ਸੰਗਤ ਜੀ, ਉਹ ਵੀ ਰੱਬ ਦਾ ਰੂਪ ਹੀ ਹੁੰਦੇ ਨੇ। ਸਾਧ ਸੰਗਤ ਜੀ, ਜਿਹੜਾ ਇੱਕ ਵਾਰ ਸੰਤ ਮਹਾਂਪੁਰਸ਼ਾਂ ਜੀ ਨੂੰ ਸੱਚੇ ਮਨ ਦੇ ਨਾਲ, ਸ਼ਰਧਾ ਦੇ ਨਾਲ ਯਾਦ ਕਰਦੇ ਹਨ, ਤਾਂ ਸਾਧ ਸੰਗਤ ਜੀ ਉਹ ਆਪਣੀ ਜ਼ਿੰਦਗੀ ਦੇ ਵਿੱਚ ਤਰ ਜਾਂਦੇ ਹਨ। ਜਿਨ੍ਹਾਂ ਨੇ ਵੀ ਉਹਨਾਂ ਦੇ ਬਚਨ ਕਮਾ ਲਿਆ, ਸਮਝ ਲਓ ਜਿਨ੍ਹਾਂ ਨੇ ਵਚਨ ਕਮਾ ਲਿਆ, ਉਹ ਆਪਣੀ ਜ਼ਿੰਦਗੀ ਦੇ ਵਿੱਚ ਤਰ ਗਿਆ। ਸਾਧ ਸੰਗਤ ਜੀ, ਉਹਨਾਂ ਨੇ ਆਪਣੇ ਕਾਰਜ ਰਾਸ ਕਰ ਲਏ।
ਕਿਉਂਕਿ ਬ੍ਰਹਮ ਗਿਆਨੀ ਵੀ ਰੱਬ ਦਾ ਰੂਪ ਹੀ ਹੁੰਦੇ ਹਨ, ਜਿਸ ਨੂੰ ਸਾਰੇ ਹੀ ਬ੍ਰਹਮੰਡ ਬ੍ਰਹਿਮੰਡ ਦਾ ਭੇਤ ਹੁੰਦਾ ਹੈ। ਸਾਧ ਸੰਗਤ ਜੀ, ਉਹ ਸਭ ਦੇ ਦਿਲਾਂ ਦੀਆਂ ਜਾਣਨ ਵਾਲੇ ਹੁੰਦੇ ਹਨ। ਉਹ ਚਾਹੇ ਪਲ ਵਿੱਚ ਭਾਵੇਂ ਮਿੰਟ ਵਿੱਚ ਕੁਝ ਵੀ ਕਰ ਸਕਦੇ ਹਨ। ਸਾਧ ਸੰਗਤ ਜੀ, ਤੁਹਾਡੀ ਸੁੱਤੀ ਹੋਈ ਕਿਸਮਤ ਨੂੰ ਵੀ ਜਗਾ ਸਕਦੇ ਹਨ। ਸਾਧ ਸੰਗਤ ਜੀ, ਇਸੇ ਤਰ੍ਹਾਂ ਹੀ ਭਾਈ ਗੁਰਬਾਣੀ ਦਾ ਫਰਮਾਨ ਹੈ, ਬ੍ਰਹਮ ਗਿਆਨੀ ਸਭ ਸ਼੍ਰੇਸ਼ਟ ਕਾ ਕਰਤਾ, ਬ੍ਰਹਮ ਗਿਆਨੀ ਸਦਾ ਜੀਵੈ ਨਹੀਂ ਮਰਦਾ। ਕਹਿੰਦੇ ਬ੍ਰਹਮ ਗਿਆਨੀ ਦਾ ਕਦੀ ਅੰਤ ਨਹੀਂ ਹੋ ਸਕਦਾ। ਸਾਧ ਸੰਗਤ ਜੀ, ਬ੍ਰਹਮ ਗਿਆਨੀ ਦਾ ਕਦੀ ਅੰਤ ਨਹੀਂ ਹੋ ਸਕਦਾ, ਕਿਉਂਕਿ ਸਾਧ ਸੰਗਤ ਜੀ, ਭਾਵੇਂ ਮਹਾਂਪੁਰਸ਼ ਜਾਂ ਸੱਚਖੰਡ ਜਾ ਬਿਰਾਜੇ ਨੇ, ਪਰ ਉਹ ਅੱਜ ਵੀ ਉਸੇ ਸਥਾਨ 'ਤੇ ਨੇ। ਜਿਹੜਾ ਸੱਚੇ ਮਨ ਦੇ ਨਾਲ, ਸ਼ਰਧਾ ਦੇ ਨਾਲ ਵਾਹਿਗੁਰੂ ਜੀ ਨੂੰ ਯਾਦ ਕਰਦੇ ਹਨ, ਵਾਹਿਗੁਰੂ ਜੀ ਉਹਨਾਂ ਦੀਆਂ ਝੋਲੀਆਂ ਵਿੱਚ ਜ਼ਰੂਰ ਖੁਸ਼ੀਆਂ ਪਾਉਂਦੇ ਹਨ। ਸਾਧ ਸੰਗਤ ਜੀ, ਮਹਾਂਪੁਰਸ਼ ਜੀ ਆਖਦੇ ਹਨ, ਦੱਸਦੇ ਹਨ ਭਾਈ, ਇਸੇ ਤਰ੍ਹਾਂ ਹੀ ਭਾਈ ਗੁਰਬਾਣੀ ਦਾ ਫਰਮਾਨ ਹੈ, ਜਿਸ ਕੀ ਬਿਰਥਾ ਹੋਏ ਸੋ ਗੁਰ ਪੈ ਅਰਦਾਸ ਕਰ। ਸਾਧ ਸੰਗਤ ਜੀ, ਮਹਾਂਪੁਰਸ਼ ਜੀ ਕਹਿੰਦੇ ਨੇ ਭਾਈ ਦੁਨਿਆਵੀ ਪਦਾਰਥਾਂ ਦੇ ਨਾਲ ਨਾਲ ਉੱਤਮ ਵੀ ਮੰਗ ਲਈ ਅਰਦਾਸ ਕਰਕੇ, ਸਾਰੀ ਜ਼ਿੰਦਗੀ ਇਹ ਨਾ ਹੋਵੇ ਦੁਨਿਆਵੀ ਦਾਤਾਂ ਮੰਗਦਾ ਰਹਿ ਜਾਵੇਂ, ਕਦੀ ਆਪਣੇ ਲਈ ਵੀ ਉੱਤਮ ਮੰਗ ਲਈ ਜੋ ਤੇਰੀ ਅੱਗੇ ਜਾ ਕੇ ਵੀ ਤੇਰੇ ਕੰਮ ਆਵੇ। ਸਾਧ ਸੰਗਤ ਜੀ, ਮਹਾਂਪੁਰਸ਼ ਜੀ ਹੁਣ ਤੁਹਾਨੂੰ ਦੱਸਦੇ ਹਾਂ। ਸਾਧ ਸੰਗਤ ਜੀ, ਮਹਾਂਪੁਰਸ਼ ਜੀ ਕਿਹੜੀਆਂ ਉਹ ਤਿੰਨ ਤੋਂ ਚਾਰ ਜੁਗਤੀਆਂ ਦੱਸਦੇ ਹਨ ਅਰਦਾਸ ਕਰਨ ਦੀਆਂ। ਸਾਧ ਸੰਗਤ ਜੀ, ਧਿਆਨ ਦੇ ਨਾਲ ਸੁਣਨਾ। ਸਾਧ ਸੰਗਤ ਜੀ, ਇੱਕ ਹੁੰਦੀ ਹੈ ਛੋਟੀ ਅਰਦਾਸ, ਇੱਕ ਹੁੰਦੀ ਹੈ ਵੱਡੀ ਅਰਦਾਸ। ਸਾਧ ਸੰਗਤ ਜੀ, ਜਿਹੜੇ ਲੋਕ ਪਾਠ ਕਰਕੇ ਗੁਰੂ ਦੀ ਬਾਣੀ ਪੜ੍ਹ ਕੇ ਅਰਦਾਸ ਨਹੀਂ ਕਰਦੇ, ਸਾਧ ਸੰਗਤ ਜੀ, ਉਹਨਾਂ ਦਾ ਕੀਤਾ ਹੋਇਆ ਪਾਠ ਸੱਚਖੰਡ ਤੱਕ ਪ੍ਰਵਾਨ ਨਹੀਂ ਹੁੰਦਾ। ਸਾਧ ਸੰਗਤ ਜੀ, ਮਹਾਂਪੁਰਸ਼ ਜੀ ਆਖਦੇ ਨੇ ਭਾਈ ਜਦੋਂ ਵੀ ਤੁਸੀਂ ਪਾਠ ਕਰਦੇ ਹੋ, ਭਾਵੇਂ ਛੋਟੀ ਅਰਦਾਸ ਕਰੋ ਭਾਵੇਂ ਵੱਡੀ ਅਰਦਾਸ ਕਰੋ, ਪਰ ਵਾਹਿਗੁਰੂ ਜੀ ਅੱਗੇ ਅਰਦਾਸ ਜ਼ਰੂਰ ਕਰਨੀ ਹੈ ਕਿ ਤੁਹਾਡਾ ਕੀਤਾ ਹੋਇਆ ਪਾਠ, ਤੁਹਾਡੀ ਪੜ੍ਹੀ ਹੋਈ ਬਾਣੀ, ਸਾਧ ਸੰਗਤ ਜੀ, ਤੁਹਾਡਾ ਕੀਤਾ ਹੋਇਆ ਜਾਪ ਵਾਹਿਗੁਰੂ ਜੀ ਦਰਗਾਹ ਤੱਕ ਪਹੁੰਚ ਜਾਵੇ। ਸਾਧ ਸੰਗਤ ਜੀ, ਮਹਾਂਪੁਰਸ਼ ਜੀ ਆਖਦੇ ਹਨ, ਸਾਧ ਸੰਗਤ ਜੀ, ਕੋਈ ਵੀ ਅਰਦਾਸ ਕਰਨ ਲੱਗੇ ਹੋ, ਕਿੰਨੀ ਵੀ ਬਾਣੀ ਪੜ੍ਹੀ ਹੋਵੇ, ਸਾਧ ਸੰਗਤ ਜੀ, ਕਦੀ ਵੀ ਇਹ ਨਹੀਂ ਕਹਿਣਾ ਇੰਨੇ ਪਾਠ ਕੀਤੇ ਸੁਖਮਨੀ ਸਾਹਿਬ ਦੇ ਜਾਂ ਜਪਜੀ ਸਾਹਿਬ ਦੇ ਕੀਤੇ ਨੇ। ਇਹ ਕਹਿਣਾ ਹੈ ਸਾਧ ਸੰਗਤ ਜੀ, ਧਿਆਨ ਦੇ ਨਾਲ ਸੁਣਨਾ। ਪਹਿਲੀ ਗੱਲ ਇਹ ਕਹਿਣਾ ਹੈ, ਧੰਨ ਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀਓ, ਤੁਸੀਂ ਮੇਰੇ ਤੋਂ ਗਰੀਬ ਨਵਾਜ਼ ਤੋਂ ਇੰਨੇ ਪਾਠ ਸੁਖਮਨੀ ਸਾਹਿਬ ਦੀ ਸੇਵਾ ਲਈ ਹੈ।
ਸਾਧ ਸੰਗਤ ਜੀ, ਇੱਦਾਂ ਕਹਿਣਾ ਹੈ, ਧਿਆਨ ਦੇ ਰੱਖਣਾ। ਜਦੋਂ ਵੀ ਅੱਜ ਤੋਂ ਬਾਅਦ ਤੁਸੀਂ ਵੀ ਪਾਠ ਕਰੋ, ਇਹ ਨਹੀਂ ਕਹਿਣਾ ਇੰਨੇ ਪਾਠ ਕੀਤੇ ਨੇ। ਸਾਧ ਸੰਗਤ ਜੀ, ਇਹ ਗਲਤ ਗੱਲ ਹੈ। ਅਸੀਂ ਗੁਰੂ ਨੂੰ ਦੱਸ ਥੋੜ੍ਹੀ ਰਹੇ ਹਾਂ। ਸਾਧ ਸੰਗਤ ਜੀ, ਗੁਰੂ ਜੀ ਅੱਗੇ ਅਰਦਾਸ ਕਰਨੀ ਹੈ। ਸਾਧ ਸੰਗਤ ਜੀ, ਵਾਹਿਗੁਰੂ ਜੀ ਸੱਚੇ ਪਾਤਸ਼ਾਹ ਮਹਾਰਾਜ ਜੀ, ਤੁਸੀਂ ਮੇਰੇ ਤੋਂ ਗਰੀਬ ਨਿਵਾਜ ਤੋਂ ਇੰਨੇ ਪਾਠਾਂ ਦੀ ਸੇਵਾ ਲਈ ਹੈ। ਸਾਧ ਸੰਗਤ ਜੀ, ਸਭ ਤੋਂ ਪਹਿਲੀ ਗੱਲ ਇਹ ਧਿਆਨ ਦੇ ਵਿੱਚ ਰੱਖਣੀ ਹੈ। ਸਾਧ ਸੰਗਤ ਜੀ, ਦੂਜੀ ਗੱਲ ਇਹ ਹੈ ਸਾਧ ਸੰਗਤ ਜੀ, ਜਦੋਂ ਵੀ ਤੁਸੀਂ ਕੋਈ ਚੰਗੇ ਕੰਮ ਲਈ, ਕਿਸੇ ਵੀ ਚੰਗੇ ਕੰਮ ਲਈ ਅਰਦਾਸ ਕਰਦੇ ਹੋ, ਸਾਧ ਸੰਗਤ ਜੀ, ਤੁਹਾਡੇ ਹੱਥ ਖਾਲੀ ਨਹੀਂ ਹੋਣੇ ਚਾਹੀਦੇ। ਸਾਧ ਸੰਗਤ ਜੀ, ਚਾਹੇ ਤੁਸੀਂ ਦੋ ਪਤਾਸੇ ਲੈ ਲਓ ਸਾਧ ਸੰਗਤ ਜੀ, ਚਾਹੇ ਤੁਸੀਂ ਘਰ ਦੇ ਵਿੱਚ ਹੀ ਕੜਾਹ ਪ੍ਰਸ਼ਾਦ ਦੀ ਦੇਗ ਬਣਾ ਲਓ। ਸਾਧ ਸੰਗਤ ਜੀ, ਸਭ ਤੋਂ ਚੰਗਾ ਹੁੰਦਾ ਹੈ ਜੇ ਤੁਸੀਂ ਘਰ ਦੇ ਵਿੱਚ ਹੀ ਕੜਾਹ ਪ੍ਰਸ਼ਾਦ ਦੀ ਦੇਗ ਬਣਾ ਲਓ। ਸਾਧ ਸੰਗਤ ਜੀ, ਕਿਉਂਕਿ ਕੜਾਹ ਪ੍ਰਸ਼ਾਦ ਦੀ ਦੇਗ ਹੀ ਵਾਹਿਗੁਰੂ ਜੀ ਕਹਿੰਦੇ ਹਨ ਭਾਈ, ਇਸ ਦੇ ਵਿੱਚ ਜੋ ਇਸ ਨੂੰ ਛਕ ਲੈਂਦਾ ਹੈ ਸਾਧ ਸੰਗਤ ਜੀ, ਉਸ ਦੇ ਬਹੁਤ ਦੁੱਖ ਰੋਗ ਕੱਟੇ ਜਾਂਦੇ ਹਨ। ਸਾਧ ਸੰਗਤ ਜੀ, ਤੀਜੀ ਗੱਲ ਭਾਈ ਇਹ ਹੈ ਸਾਧ ਸੰਗਤ ਜੀ, ਜਦੋਂ ਵੀ ਤੁਸੀਂ ਅਰਦਾਸ ਕਰੋ, ਤੁਹਾਡੇ ਵਿੱਚ ਨਿਮਰਤਾ ਹੋਣੀ ਚਾਹੀਦੀ ਹੈ। ਸਾਧ ਸੰਗਤ ਜੀ, ਤੁਹਾਡੇ ਦੇ ਵਿੱਚ ਹੰਕਾਰ ਨਹੀਂ ਹੋਣਾ ਚਾਹੀਦਾ। ਜਦੋਂ ਵੀ ਤੁਸੀਂ ਅਰਦਾਸ ਕਰਦੇ ਹੋ ਵਾਹਿਗੁਰੂ ਜੀ ਅੱਗੇ, ਨਿਮਰਤਾ ਹੋਣੀ ਚਾਹੀਦੀ ਹੈ। ਸਾਧ ਸੰਗਤ ਜੀ, ਤੁਸੀਂ ਨਿਮਰਤਾ ਦੇ ਨਾਲ ਵਾਹਿਗੁਰੂ ਜੀ ਅੱਗੇ ਅਰਦਾਸ ਕਰਨੀ ਹੈ। ਸਾਧ ਸੰਗਤ ਜੀ, ਇਸੇ ਤਰ੍ਹਾਂ ਹੀ ਭਾਈ ਕਹਿੰਦੇ ਨੇ, ਮਹਾਰਾਜ ਜੀ ਕਹਿੰਦੇ ਨੇ, ਚੌਥੀ ਗੱਲ ਭਾਈ ਇਹ ਹੈ, ਮਹਾਰਾਜ ਜੀ ਜੋ ਕਹਿੰਦੇ ਨੇ, ਪੂਰਨ ਬ੍ਰਹਮ ਗਿਆਨੀ ਸੰਤ ਬਾਬਾ ਅਜੀਤ ਸਿੰਘ ਜੀ ਮਹਾਰਾਜ, ਬਾਬਾ ਜੀ ਕਹਿੰਦੇ ਨੇ ਭਾਈ ਅਰਦਾਸ ਹਮੇਸ਼ਾ ਇੱਕ ਗੁਰੂ ਅੱਗੇ ਕਰੋ, ਦਰ ਦਰ ਭਟਕਣ ਦੇ ਨਾਲ ਤੁਹਾਨੂੰ ਗੁਰੂ ਨਹੀਂ ਮਿਲਣਾ। ਸਾਧ ਸੰਗਤ ਜੀ ਕਹਿੰਦੇ ਤੇਰਾ ਖਾਤਾ ਇੱਕ ਨਾਲ ਖੁੱਲ੍ਹਿਆ ਹੋਵੇ, ਦੁਨੀਆ ਦੇ ਪਾਸੇ ਦਸ ਜਾਣਿਆਂ ਕੋਲ ਤੇਰਾ ਖਾਤਾ ਨਾ ਖੁੱਲ੍ਹਾ ਹੋਵੇ, ਫਿਰ ਅਰਦਾਸ ਤੇਰੀ ਕਬੂਲ ਨਹੀਂ ਹੋਣੀ ਸੱਚਖੰਡ ਤੱਕ। ਸਾਧ ਸੰਗਤ ਜੀ, ਇਹ ਚਾਰ ਗੱਲਾਂ ਨੇ ਭਾਈ ਜੋ ਮਹਾਂਪੁਰਸ਼ ਜੀ ਜਿਨ੍ਹਾਂ ਦੀਆਂ ਅਰਦਾਸਾਂ ਪੂਰੀਆਂ ਨਹੀਂ ਹੁੰਦੀਆਂ, ਇੰਨੇ ਪਾਠ ਕੀਤੇ, ਇੰਨੀ ਬਾਣੀ ਪੜ੍ਹੀ, ਪੂਰੀ ਅਰਦਾਸਾਂ ਪੂਰੀਆਂ ਨਹੀਂ ਹੋਈਆਂ। ਤਾਂ ਮਹਾਂਪੁਰਸ਼ ਜੀ ਸਾਧ ਸੰਗਤ ਜੀ ਇਹ ਅਰਦਾਸ ਕਰਨ ਦੀ ਗੁਪਤ ਵਿਧੀ ਦੱਸਦੇ ਹਨ। ਸਾਧ ਸੰਗਤ ਜੀ, ਇਹਨਾਂ ਨੂੰ ਧਿਆਨ ਦੇ ਵਿੱਚ ਰੱਖ ਕੇ ਸਾਧ ਸੰਗਤ ਜੀ ਤੁਸੀਂ ਅਰਦਾਸ ਕਰੋ ਵਾਹਿਗੁਰੂ ਜੀ ਅੱਗੇ ਗਰੀਬ ਨਿਵਾਜ ਬਣ ਕੇ। ਸਾਧ ਸੰਗਤ ਜੀ, ਤੁਸੀਂ ਅਰਦਾਸ ਕਰੋ। ਮਹਾਂਪੁਰਸ਼ ਜੀ ਆਖਦੇ ਹਨ ਭਾਈ ਜਦੋਂ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਤੂੰ ਸਿਰ ਝੁਕਾ ਲਿਆ ਤਾਂ ਤੇਰੀ ਸਾਰੇ ਪੀਰ ਪੈਗੰਬਰਾਂ ਅੱਗੇ ਤੇਰਾ ਸਿਰ ਝੁਕ ਜਾਵੇਗਾ।
ਤੇਰੀ ਹਰ ਇੱਕ ਅੱਗੇ ਹਾਜ਼ਰੀ ਲੱਗ ਜਾਵੇਗੀ। ਜਦ ਤੂੰ ਅਰਦਾਸ ਦੇ ਵਿੱਚ ਤੂੰ ਵਾਹਿਗੁਰੂ ਜੀ ਅੱਗੇ, ਗੁਰੂ ਗ੍ਰੰਥ ਸਾਹਿਬ ਜੀ ਅੱਗੇ ਆਪਣਾ ਪੱਲਾ ਅੱਡ ਲਿਆ, ਉਸ ਟਾਈਮ ਸਾਰੇ ਸ਼ਹੀਦ ਸਿੰਘ, ਗੁਰੂ ਮਹਾਰਾਜ ਸਭ ਹਾਜ਼ਰ ਨਾਜ਼ਰ ਹੁੰਦੇ ਹਨ। ਸਾਧ ਸੰਗਤ ਜੀ, ਦੋ ਸਿੰਘ ਸ਼ਹੀਦ ਹਰ ਟਾਈਮ ਤੁਹਾਡੇ ਨਾਲ ਰਹਿੰਦੇ ਹਨ। ਜਦੋਂ ਤੁਸੀਂ ਕਿਸੇ ਵੀ ਕੰਮ ਕਰਨ ਲਈ ਜਾਓ ਘਰ ਤੋਂ ਬਾਹਰ, ਤਾਂ ਸਾਧ ਸੰਗਤ ਜੀ ਆਪਣੇ ਵਾਹਿਗੁਰੂ ਜੀ ਅੱਗੇ, ਜਿਸ ਨੂੰ ਵੀ ਤੁਸੀਂ ਮੰਨਦੇ ਹੋ, ਸਾਧ ਸੰਗਤ ਜੀ ਤੁਸੀਂ ਅਰਦਾਸ ਕਰਕੇ ਜਾਣਾ ਹੈ। ਸਾਧ ਸੰਗਤ ਜੀ, ਤੁਸੀਂ ਅਰਦਾਸ ਕਰਨੀ ਹੈ। ਕਈ ਸੰਗਤਾਂ ਇੱਦਾਂ ਦੀਆਂ ਨੇ ਸਾਧ ਸੰਗਤ ਜੀ, ਬਹੁਤ ਸੰਗਤਾਂ ਦੇ ਕਮੈਂਟ ਆਏ ਸੀ ਕਿ ਸਾਧ ਸੰਗਤ ਜੀ ਛੋਟੀ ਅਰਦਾਸ ਕਿਹੜੀ ਹੁੰਦੀ ਹੈ। ਸਾਧ ਸੰਗਤ ਜੀ, ਛੋਟੀ ਅਰਦਾਸ ਇਹ ਹੁੰਦੀ ਹੈ, ਸਟਾਰਟਿੰਗ ਤੋਂ ਜਿੱਥੋਂ ਕਰਦੇ ਹਾਂ ਅਰਦਾਸ, ਏਕ ਓੰਕਾਰ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਤੋਂ ਲੈ ਕੇ ਸਾਧ ਸੰਗਤ ਜੀ ਇਹ ਵਾਲਾ ਪਹਿਰਾ ਪੂਰਾ ਕੰਪਲੀਟ ਕਰਨਾ ਹੈ। ਉਸ ਤੋਂ ਬਾਅਦ ਸਾਧ ਸੰਗਤ ਜੀ, ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਨਿਆਸਰੇ। ਸਾਧ ਸੰਗਤ ਜੀ, ਇਹ ਲਾਸਟ ਪੈਰਾ ਪੜ੍ਹ ਕੇ ਤੁਸੀਂ ਵਾਹਿਗੁਰੂ ਜੀ ਅੱਗੇ ਅਰਦਾਸ ਕਰਨੀ ਹੈ। ਸਾਧ ਸੰਗਤ ਜੀ, ਜਦੋਂ ਵੀ ਤੁਸੀਂ ਅਰਦਾਸ ਕਰੋ, ਤੁਹਾਡੇ ਗਲ ਦੇ ਵਿੱਚ ਪੱਲਾ ਜ਼ਰੂਰ ਪਾਇਆ ਹੋਣਾ ਚਾਹੀਦਾ ਹੈ। ਸਾਧ ਸੰਗਤ ਜੀ, ਤੁਸੀਂ ਦੇਖਦੇ ਹੀ ਹੋ, ਜਦੋਂ ਵੀ ਕਿਤੇ ਅਸੀਂ ਗੁਰੂ ਗੁਰੂ ਘਰ ਵਿੱਚ ਜਾ ਕੇ ਪਾਠੀ ਸਿੰਘ ਤੋਂ ਅਰਦਾਸ ਕਰਾਉਂਦੇ ਹਾਂ ਤਾਂ ਉਹਨਾਂ ਦੇ ਹਰ ਟਾਈਮ ਗਲ ਦੇ ਵਿੱਚ ਪੱਲਾ ਪਾਇਆ ਹੁੰਦਾ ਹੈ। ਸਾਧ ਸੰਗਤ ਜੀ, ਬਹੁਤ ਸੰਗਤ ਇੱਦਾਂ ਦੀ ਹੈ ਜਿਹੜੀ ਕਿ ਘਰ ਵਿੱਚ ਪਾਠ ਕਰਨ ਤੋਂ ਬਾਅਦ ਅਰਦਾਸ ਕਰਦੇ ਨੇ, ਸਾਧ ਸੰਗਤ ਜੀ ਉਹਨਾਂ ਦੇ ਗਲ ਦੇ ਵਿੱਚ ਪੱਲਾ ਨਹੀਂ ਪਾਇਆ ਹੁੰਦਾ। ਇਹ ਗਲਤ ਹੈ। ਸਾਧ ਸੰਗਤ ਜੀ, ਜਦੋਂ ਵੀ ਤੁਸੀਂ ਅਰਦਾਸ ਕਰੋ ਪੂਰੀ ਮਰਿਆਦਾ ਦੇ ਨਾਲ, ਸਾਧ ਸੰਗਤ ਜੀ ਜੋ ਵਿਧੀ ਬਣੀ ਹੋਈ ਹੈ ਉਸ ਦੇ ਨਾਲ ਅਰਦਾਸ ਕਰੋ। ਸਾਧ ਸੰਗਤ ਜੀ, ਤੁਸੀਂ ਹੈਰਾਨ ਹੋਵੋਗੇ ਜਦੋਂ ਤੁਸੀਂ ਇਸ ਤਰੀਕੇ ਦੇ ਨਾਲ ਅਰਦਾਸ ਕਰਦੇ ਹੋ ਤਾਂ ਸਾਧ ਸੰਗਤ ਜੀ ਤੁਹਾਡੀ ਸਿੱਧੀ ਸੱਚਖੰਡ ਤੱਕ ਪ੍ਰਵਾਨ ਹੁੰਦੀ ਹੈ। ਸਾਧ ਸੰਗਤ ਜੀ, ਵੱਡੀ ਅਰਦਾਸ ਇਹ ਹੁੰਦੀ ਹੈ ਕਿ ਸਾਧ ਸੰਗਤ ਜੀ ਤੁਸੀਂ ਸਟਾਰਟਿੰਗ ਤੋਂ ਲੈ ਕੇ ਜਿਹੜੀ ਐਂਡ ਤੱਕ ਅਰਦਾਸ ਕਰਦੇ ਹੋ। ਸਾਧ ਸੰਗਤ ਜੀ, ਜਦੋਂ ਤੁਸੀਂ ਆਪਣੇ ਘਰ ਪਰਿਵਾਰ ਦੀ ਸੁੱਖ ਸ਼ਾਂਤੀ ਮੰਗਦੇ ਹੋ, ਸਾਧ ਸੰਗਤ ਜੀ ਤੁਸੀਂ ਫਿਰ ਉਸ ਦੇ ਨਾਲ ਅਰਦਾਸ ਵਿੱਚ ਆਹ ਦੋ ਪੰਕਤੀਆਂ ਵੀ ਬੋਲਣੀ ਹੈ। ਸਾਧ ਸੰਗਤ ਜੀ, ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ, ਨਾਨਕ ਦਾਸ ਮੁਖ ਤੇ ਜੋ ਬੋਲੇ ਈਹਾ ਊਹਾ ਸੱਚ ਹੋਵੈ। ਸਾਧ ਸੰਗਤ ਜੀ, ਫਿਰ ਮੈਂ ਕਹਿ ਰਹੀ ਹਾਂ ਕਿ ਇਹ ਦੋ ਪੰਕਤੀਆਂ ਤੁਸੀਂ ਜਪਣੀਆਂ ਨੇ, ਕਹਿਣੀਆਂ ਨੇ ਅਰਦਾਸ ਦੇ ਵਿੱਚ। ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ, ਨਾਨਕ ਦਾਸ ਮੁਖ ਤੇ ਜੋ ਬੋਲੇ ਈਹਾ ਊਹਾ ਸੱਚ ਹੋਵੈ। ਸਾਧ ਸੰਗਤ ਜੀ, ਤੁਸੀਂ ਅਰਦਾਸ ਦੇ ਵਿੱਚ ਜਦੋਂ ਇਹ ਕਹਿੰਦੇ ਹੋ, ਦੋ ਪੰਕਤੀਆਂ ਵਾਹਿਗੁਰੂ ਜੀ ਅੱਗੇ ਅਰਦਾਸ ਦੇ ਵਿੱਚ ਬੋਲਦੇ ਹੋ, ਤਾਂ ਸਾਧ ਸੰਗਤ ਜੀ, ਵਾਹਿਗੁਰੂ ਜੀ ਵਾਹਿਗੁਰੂ ਜੀ ਅੱਗੇ ਦਾਸ ਬਣ ਕੇ, ਸਾਧ ਸੰਗਤ ਜੀ, ਗਰੀਬ ਨਿਵਾਜ ਬਣ ਕੇ ਅਰਦਾਸ ਕਰੋ ਤਾਂ ਵਾਹਿਗੁਰੂ ਜੀ ਤੁਹਾਡੀਆਂ ਸਾਰੀਆਂ ਪਰੇਸ਼ਾਨੀਆਂ ਦੂਰ ਕਰ ਦੇਣਗੇ। ਸਾਧ ਸੰਗਤ ਜੀ, ਜਿਸ ਕਿਸੇ ਦੀ ਵੀ ਤੁਸੀਂ ਅਰਦਾਸ ਕਰਦੇ ਹੋ, ਸਾਧ ਸੰਗਤ ਜੀ, ਉਹ ਤੁਹਾਡੀ ਸਿੱਧੀ ਦਰਗਾਹ ਵਿੱਚ ਪ੍ਰਵਾਨ ਹੋ ਜਾਂਦੀ ਹੈ। ਸਾਧ ਸੰਗਤ ਜੀ, ਤੁਸੀਂ ਇੱਕ ਵਾਰ ਵਾਹਿਗੁਰੂ ਜੀ ਅੱਗੇ ਭਰੋਸਾ ਕਰਕੇ ਤੇ ਦੇਖੋ, ਵਾਹਿਗੁਰੂ ਜੀ ਤੁਹਾਡੀ ਝੋਲੀ ਵਿੱਚ ਖੁਸ਼ੀਆਂ ਭਰ ਦੇਣਗੇ। ਸਾਧ ਸੰਗਤ ਜੀ, ਇਸੇ ਤਰ੍ਹਾਂ ਹੀ ਭਾਈ ਗੁਰਬਾਣੀ ਦਾ ਫਰਮਾਨ ਹੈ। ਸਾਧ ਸੰਗਤ ਜੀ, ਵਾਹਿਗੁਰੂ ਜੀ ਕਹਿੰਦੇ ਨੇ ਭਾਈ, ਬਿਰਥਾ ਕਦੇ ਨਾ ਹੋਏ ਜਨ ਕੀ ਅਰਦਾਸ। ਸਾਧ ਸੰਗਤ ਜੀ, ਕਹਿੰਦੇ ਜਿਹੜੀ ਵਾਹਿਗੁਰੂ ਜੀ ਅੱਗੇ ਆਪਾਂ ਅਰਦਾਸ ਕਰਦੇ ਹਾਂ ਨਾ, ਉਹ ਕਦੀ ਬਿਰਥੀ ਨਹੀਂ ਜਾਂਦੀ। ਸਾਧ ਸੰਗਤ ਜੀ, ਕਿਉਂਕਿ ਵਾਹਿਗੁਰੂ ਜੀ ਸਭ ਦੀਆਂ ਜਾਣਨ ਵਾਲਾ ਹੈ, ਸਭ ਦੇ ਦਿਲਾਂ ਦੀਆਂ ਜਾਣਨ ਵਾਲੇ ਨੇ। ਸਾਧ ਸੰਗਤ ਜੀ, ਜਦੋਂ ਅਸੀਂ ਵਾਹਿਗੁਰੂ ਜੀ ਅੱਗੇ ਅਰਦਾਸ ਵੀ ਕਰਦੇ ਹਾਂ ਤਾਂ ਵਾਹਿਗੁਰੂ ਜੀ ਪਹਿਲਾਂ ਹੀ ਜਾਣਦੇ ਨੇ ਕਿ ਅਸੀਂ ਉਹਨਾਂ ਅੱਗੇ ਕੀ ਝੋਲੀ ਅੱਡਣੀ ਹੈ, ਕੀ ਮੰਗਣਾ ਹੈ। ਸਾਧ ਸੰਗਤ ਜੀ, ਬਸ ਤੁਸੀਂ ਅਰਦਾਸ ਕਰਨ ਲੱਗੇ ਨਾ, ਤੁਹਾਡਾ ਦ੍ਰਿੜ ਵਿਸ਼ਵਾਸ ਹੋਣਾ ਚਾਹੀਦਾ ਹੈ। ਇਹ ਮਨ ਦੇ ਵਿੱਚ ਨਹੀਂ ਹੋਣਾ ਚਾਹੀਦਾ ਪਤਾ ਨਹੀਂ ਸਾਡੀ ਅਰਦਾਸ ਪੂਰੀ ਹੋਵੇਗੀ ਕਿ ਨਹੀਂ ਹੋਵੇਗੀ। ਜਦੋਂ ਤੁਸੀਂ ਸੱਚੇ ਮਨ ਦੇ ਨਾਲ ਵਿਸ਼ਵਾਸ ਰੱਖ ਕੇ ਵਾਹਿਗੁਰੂ ਜੀ ਦੇ ਅੱਗੇ ਅਰਦਾਸ ਕਰਦੇ ਹੋ ਤਾਂ ਵਾਹਿਗੁਰੂ ਜੀ ਜ਼ਰੂਰ ਅਰਦਾਸ ਸੁਣਦੇ ਹਨ। ਸਾਧ ਸੰਗਤ ਜੀ, ਮੈਂ ਵੀ ਇਸੇ ਤਰੀਕੇ ਦੇ ਨਾਲ ਹੀ ਅਰਦਾਸ ਕਰਦੀ ਹਾਂ ਤਾਂ ਵਾਹਿਗੁਰੂ ਜੀ, ਸਾਧ ਸੰਗਤ ਜੀ, ਮੈਂ ਦੋ ਪੰਕਤੀਆਂ ਜੋ ਤੁਹਾਨੂੰ ਦੱਸੀਆਂ ਨੇ, ਮੈਂ ਇਹ ਅਰਦਾਸ ਦੇ ਵਿੱਚ ਵਾਹਿਗੁਰੂ ਜੀ ਅੱਗੇ ਝੋਲੀ ਅੱਡ ਕੇ ਅਰਦਾਸ ਕਰਦੀ ਹਾਂ ਤਾਂ ਵਾਹਿਗੁਰੂ ਜੀ, ਸਾਧ ਸੰਗਤ ਜੀ, ਹਰ ਇੱਕ ਖੁਸ਼ੀ ਝੋਲੀ ਪਾ ਦਿੰਦੇ ਹਨ। ਸਾਧ ਸੰਗਤ ਜੀ, ਬਸ ਤੁਹਾਡਾ ਸੱਚਾ ਵਿਸ਼ਵਾਸ ਹੋਣਾ ਚਾਹੀਦਾ ਹੈ, ਦ੍ਰਿੜ ਵਿਸ਼ਵਾਸ ਹੋਣਾ ਚਾਹੀਦਾ ਹੈ। ਸਾਧ ਸੰਗਤ ਜੀ, ਇਹ ਸੀ ਆਪਣੀ ਅੱਜ ਦੀ ਕਥਾ। ਸਾਧ ਸੰਗਤ ਜੀ, ਕਥਾ ਵਧੀਆ ਲੱਗੀ ਹੋਵੇ ਤੇ ਕਮੈਂਟ ਬਾਕਸ ਵਿੱਚ ਧੰਨ ਧੰਨ ਬ੍ਰਹਮ ਗਿਆਨੀ ਸੰਤ ਬਾਬਾ ਅਜੀਤ ਸਿੰਘ ਜੀ ਮਹਾਰਾਜ ਹੰਸਾਲੀ ਵਾਲੇ ਲਿਖ ਕੇ ਹਾਜ਼ਰੀ ਲਗਵਾਉਣਾ ਜੀ। ਸਾਧ ਸੰਗਤ ਜੀ, ਤੋਂ ਬਾਬਾ ਜੀ ਦਾ ਮਿਹਰ ਭਰਿਆ ਹੱਥ ਆਪ ਜੀ ਤੇ ਤੇ ਆਪ ਜੀ ਦੇ ਪਰਿਵਾਰ ਤੇ ਬਣਿਆ ਰਵੇ। ਸਾਧ ਸੰਗਤ ਜੀ, ਵੀਡੀਓ ਵਧੀਆ ਲੱਗੀ ਹੋਵੇ ਤਾਂ ਸਾਧ ਸੰਗਤ ਜੀ ਵੱਧ ਤੋਂ ਵੱਧ ਸ਼ੇਅਰ ਕਰਨਾ ਜੀ ਆਪਣੇ ਭੈਣ ਭਰਾਵਾਂ ਨੂੰ, ਦੋਸਤਾਂ ਮਿੱਤਰਾਂ ਨੂੰ, ਰਿਸ਼ਤੇਦਾਰਾਂ ਨੂੰ, ਸਾਧ ਸੰਗਤ ਜੀ, ਤਾਂ ਜੋ ਕਿਸੇ ਦਾ ਭਲਾ ਹੋ ਸਕੇ। ਸਾਧ ਸੰਗਤ ਜੀ, ਅਤੇ ਸੰਤ ਬਾਬਾ ਅਜੀਤ ਸਿੰਘ ਜੀ ਦੀਆਂ ਰੋਜ਼ ਨਵੀਆਂ-ਨਵੀਆਂ ਵੀਡੀਓਜ਼ ਨੂੰ ਵੇਖਣ ਦੇ ਲਈ Channel ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰ ਲੈਣਾ ਜੀ, ਤਾਂ ਜੋ ਬਾਬਾ ਜੀ ਦੀਆਂ ਰੋਜ਼ ਨਵੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਮਿਲ ਸਕੇ। ਸਾਧ ਸੰਗਤ ਜੀ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ, ਫਤਿਹ ਦਾ ਜਵਾਬ ਫਤਿਹ ਵਿੱਚ ਦੇਣਾ ਜੀ। ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, Waheguru ji ਕੀ ਫਤਿਹ।